ਤੁਸੀਂ ਵੀ ਕਿਹਾ ਸੀ, ਬਿਆਨ ਦਿੱਤਾ ਸੀ ਕਿ ਇੱਕ ਤੇ ਇੱਕ ਗਿਆਰਾਂ ਵਾਲੀ ਗੱਲ ਹੋਊਗੀ ਜੇ ਟੀਮ ਇਕੱਠੀ ਹੁੰਦੀ ਹੈ।
ਜਿੱਥੇ ਤੱਕ akali dal bjp ਦੇ gathbandhan ਦੇ ਟੁੱਟਣ ਦੀ ਗੱਲ ਆ, ਟੁੱਟਿਆ ਤਾਂ ਹੋਵੇ ਜੇ ਜੁੜਿਆ ਹੋਵੇ। ਕਿਆਸ ਰਹੀਆਂ ਸੀ, ਚਰਚਾਵਾਂ ਸੀ, ਅੰਦਾਜ਼ੇ ਸੀ। ਸਾਡੇ ਲਈ ਸਿਧਾਂਤ ਪਹਿਲਾਂ,
ਭਾਜਪਾ ਕਿਹੜਿਆਂ ਤੇ ਰਾਜੀ ਸੀ ਤੇ ਕਿਹੜਿਆਂ ਤੇ ਨਾ ਕਰ ਗਈ?
ਇਹ ਕੋਈ ਗੱਲਬਾਤ ਦਾ ਹਿੱਸਾ ਨਹੀਂ ਸੀ। ਫਾਰਮਲ ਤੌਰ ਤੇ ਤਾਂ ਕੋਈ gathbandhan ਦੀ ਗੱਲਬਾਤ ਚੱਲ ਹੀ ਨਹੀਂ ਸੀ ਰਹੀ। ਟੁੱਟਣ ਦੀ ਤਾਂ ਤਾਂ ਹੋਵੇ ਨਾ ਵੀ ਜੀ ਗੱਲਬਾਤ ਚੱਲ ਰਹੀ ਹੋਵੇ, ਵਿੱਚੇ ਰਹਿ ਗਈ ਹੋਵੇ।
ਫਿਰ ਗ੍ਰਹਿ ਮੰਤਰੀ ਅਮਿਤ ਸ਼ਾਹ ਦਾ ਬਿਆਨ ਕਿਉਂ ਆਉਂਦਾ ਰਿਹਾ ਕਿ ਸਾਡਾ ਹੋ ਰਹੀ ਹੈ ਗੱਲ?
ਅਮਿਤ ਸ਼ਾਹ ਜੀ ਦਾ ਜਿਹੜਾ ਬਿਆਨ ਸੀ ਉਹ ਵੀ ਇੱਕ ਚੈਨਲ ਨੂੰ ਇੰਟਰਵਿਊ ਦੇ ਸਮੇਂ ਸੀ।
ਕੀ shiromani akali dal ਪੁਰਾਣੇ ਬੀਤੇ ਤੋਂ ਸਿੱਖ ਰਿਹਾ ਹੈ ਕਿ ਇੱਕ ਵੇਲਾ ਉਹ ਸੀ ਉੱਨੀ ਸੌ ਛਿਆਨਵੇਂ ਵੇਲੇ ਦਾ, ਜਦੋਂ ਬਿਨਾਂ ਕਿਸੇ ਸ਼ਰਤ ਦੇ ਉੱਤੇ ਗੱਠਜੋੜ ਹੋ ਗਿਆ ਤੇ ਫਿਰ ਕਹਿੰਦੇ ਪੰਜਾਬ ਨੂੰ ਖਮਿਆਜੇ ਬਹੁਤ ਭੁਗਤਣੇ ਪਏ।
ਜਿਹੜਾ ਛਿਆਨਵੇਂ 'ਚ ਵੀ ਸਮਝੌਤਾ ਹੋਇਆ ਸੀ ਉਹ ਕੋਈ ਇਹ ਨਹੀਂ ਸੀ ਵੀ ਬਿਨਾਂ ਸ਼ਰਤ ਤੋਂ ਸੀ, ਕੋਈ ਲੋਕ ਭਾਵੇਂ ਕਹੀ ਜਾਣ। ਜਿਹੜਾ ਹੱਥ ਮਿਲਾਇਆ ਸੀ ਬੀਜੇਪੀ ਨਾਲ ਉਹਦੇ ਫਾਇਦੇ ਹੋਏ ਨੇ, ਉਹਦਾ ਕੌਣ ਕਹਿੰਦਾ ਨੁਕਸਾਨ ਹੋਇਆ? ਫਾਇਦੇ ਹੋਏ ਨੇ।
ਸਭ ਤੋਂ ਵੱਡਾ ਫਾਇਦਾ ਕੀ ਹੋਇਆ?
ਜੇ ਸਭ ਤੋਂ ਵੱਡਾ ਸੱਜਣ ਕੁਮਾਰ ਵਰਗੇ ਜਿਹੜੇ ਕਾਤਲ ਸਿੱਖਾਂ ਦੇ ਪੰਜ ਮਿੰਟ ਥਾਣੇ 'ਚ ਨਹੀਂ ਬੈਠੇ, ਉਹ ਸਾਲਾਂ ਬੱਧੀ ਜੇਲ੍ਹਾਂ 'ਚ ਗਏ। ਕਰਤਾਰਪੁਰ ਸਾਹਿਬ ਦਾ ਲਾਂਘਾ ਹਰ ਮਹੀਨੇ ਅਰਦਾਸ ਕਰਦੇ ਸੀ ਵਡਾਲਾ ਸਾਹਿਬ ਜਾ ਕੇ। ਉੱਥੇ ਬਲੈਕ ਲਿਸਟ ਜਿਹੜੀ ਸਾਡੇ ਭਰਾ ਬਾਹਰ ਬੈਠੇ ਨੇ, ਉਹਨਾਂ ਨੂੰ ਭੈਣਾਂ ਭਰਾਵਾਂ ਦੇ ਵਿਆਹਾਂ ਤੱਕ ਨਹੀਂ ਸੀ ਆਉਣ ਦਿੱਤਾ ਜਾਂਦਾ। ਅਸੀਂ ਉਹ ਬਲੈਕ ਲਿਸਟ 'ਤੇ ਕਾਟਾ ਮਰਾਇਆ।
ਇਕੱਲੇ ਕਹਿਰੇ ਚੱਲ ਕੇ ਦੇਸ਼ ਪੱਧਰ ਤੇ ਮਸਲੇ ਹੱਲ ਕਰਾ ਲਓਗੇ ਪੰਜਾਬ ਦੇ?
ਕੋਈ ਪਾਰਟੀ ਆਪਣੀ ਵਿਚਾਰਧਾਰਾ ਨਹੀਂ ਛੱਡ ਸਕਦੀ।
ਢੀਂਡਸਾ ਦਲ ਉਹ ਚਲੇ ਗਏ। ਪਹਿਲਾਂ ਤਾਂ ਉਹਨਾਂ ਦੀਆਂ ਸ਼ਰਤਾਂ ਹੀ ਇਹ ਸੀ ਕਿ ਪ੍ਰਧਾਨ ਸਾਹਿਬ ਕੁਰਸੀ ਛੱਡਣ ਤੇ ਅਸੀਂ ਆਉਣ ਨੂੰ ਤਿਆਰ ਹਾਂ। ਕੁਰਸੀ ਤੇ ਵੀ ਪ੍ਰਧਾਨ ਸਾਹਿਬ ਹੀ ਅਜੇ ਬੈਠੇ ਆ, ਸੁਖਬੀਰ ਸਿੰਘ ਬਾਦਲ, ਫਿਰ ਵੀ ਉਹ ਵਾਪਸ ਆ ਰਹੇ ਨੇ।
ਦੋਨੇ ਧਿਰਾਂ ਜਦੋਂ ਅਹਿਸਾਸ ਕਰਦੀਆਂ ਵੀ ਲੋੜ ਆ, ਉਦੋਂ ਫਿਰ ਉਹ ਸਿਰੇ ਚੜ੍ਹ ਜਾਂਦੀ ਹੈ ਗੱਲ।
ਤੁਹਾਡੀ ਸੀਟ ਤੇ ਵੀ ਕਿਉਂਕਿ ਦਾਅਵੇਦਾਰ ਇੱਕ ਡਾਕਟਰ ਦਲਜੀਤ ਸਿੰਘ ਚੀਮਾ ਮੰਨੇ ਜਾਂਦੇ ਆ,
ਕਈ ਹੋਰ ਵੀ ਬਹੁਤ ਨੇ। ਅਨੰਦਪੁਰ ਸਾਹਿਬ ਦੀ ਸੀਟ 'ਤੇ ਤਾਂ ਦਸ ਪੰਦਰਾਂ ਦਾਅਵੇਦਾਰ ਨੇ, ਪੰਦਰਾਂ ਵੀ ਹੋਣਗੇ।
ਤੁਹਾਡੀ ਪਸੰਦ ਕੌਣ ਹੈ?
ਚਲੋ ਇਹ ਤਾਂ ਪਾਰਟੀ ਫੈਸਲਾ ਕਰਦੀ ਹੈ ਜਿਹੜਾ, ਉਹੀ ਫਿਰ ਮੰਨਿਆ ਜਾਂਦਾ।
ਹੁਣ ਰਵਨੀਤ ਸਿੰਘ ਬਿੱਟੂ, ਉਧਰੋਂ ਪ੍ਰਨੀਤ ਕੌਰ, ਕਾਂਗਰਸ ਦੇ ਬਹੁਤ ਸਾਰੇ ਲੀਡਰ ਨੇ ਜਿਹੜੇ ਭਾਜਪਾ ਵੱਲ ਚਲੇ ਗਏ ਆ, ਉਹਨਾਂ ਦੀ ਝੋਲੀ 'ਚ ਬੈਠੇ ਜਾ ਕੇ। ਤੁਸੀਂ ਸਿਆਸੀ ਤੌਰ ਤੇ, ਨਿੱਜੀ ਤੌਰ ਤੇ ਕਿਵੇਂ ਸਮਝਦੇ ਹੋ ਕਿ ਕਿਉਂ ਹੁੰਦਾ ਇਸ ਤਰ੍ਹਾਂ?
ਚੋਣਾਂ ਦੇ ਮੌਸਮ ਦੇ ਵਿੱਚ ਲੀਡਰਾਂ ਦਾ ਆਦਾਨ ਪ੍ਰਦਾਨ ਹੁੰਦਾ ਹੀ ਆ।
ਲੋਕ ਸਭਾ ਵੀਹ ਸੌ ਚੌਵੀ ਦੀਆਂ ਚੋਣਾਂ ਦੇ ਦਿਨ ਜਿਵੇਂ-ਜਿਵੇਂ ਨੇੜੇ ਆ ਰਹੇ ਨੇ, ਹਾਲਾਂਕਿ ਤਰੀਕਾਂ ਸਾਰੀਆਂ ਮਿੱਥੀਆਂ ਜਾ ਚੁੱਕੀਆਂ ਨੇ, ਪਰ ਪੰਜਾਬ 'ਚ ਇਸ ਵਾਰੀ ਰਾਜਨੀਤੀ ਦਿਲਚਸਪ ਹੋਈ। ਕਈ ਗੱਠਜੋੜ ਦੀਆਂ ਗੱਲਾਂ ਤੁਰੀਆਂ ਪਰ ਸਿਰੇ ਨਹੀਂ ਚੜ੍ਹੇ। ਉਹਨਾਂ ਵਿੱਚੋਂ ਇੱਕ ਸੀ ਸ਼੍ਰੋਮਣੀ ਅਕਾਲੀ ਦਲ ਤੇ ਭਾਜਪਾ ਦਾ। ਸਾਰਾ ਕੁਝ ਸਾਫ਼ ਹੋ ਗਿਆ। ਉਧਰੋਂ ਭਾਜਪਾ ਦਾ ਐਲਾਨਨਾਮਾ ਆਉਣਾ ਕਿ ਅਸੀਂ ਇਕੱਲੇ ਹੀ ਤੇਰਾਂ ਸੀਟਾਂ ਲੜਾਂਗੇ ਤੇ ਉਧਰੋਂ ਸ਼੍ਰੋਮਣੀ ਅਕਾਲੀ ਦਲ ਦੀ ਕੋਰ ਕਮੇਟੀ 'ਚ ਪਹਿਲਾਂ ਹੀ ਕਹਿ ਦਿੱਤਾ ਗਿਆ ਕਿ ਅਸੀਂ ਵੀ ਇਕੱਲਿਆਂ ਚੋਣ ਲੜਾਂਗੇ। ਪਰ ਇਹ ਗੱਲ ਕਿੱਥੇ ਤੱਕ ਟੁੱਟੀ ਜਾ ਕੇ, ਔਰ ਇਹ ਗੱਲ ਟੁੱਟੀ ਤੇ ਇਸ ਦੇ ਨਾਲ ਸ਼੍ਰੋਮਣੀ ਅਕਾਲੀ ਦਲ ਨੂੰ ਕਿੰਨੀ ਮਜ਼ਬੂਤੀ ਮਿਲਣੀ ਹੈ, ਕਿਉਂਕਿ ਖੇਤਰੀ ਪਾਰਟੀ ਇਕਲੌਤੀ ਪੰਜਾਬ ਦੀ ਸ਼੍ਰੋਮਣੀ ਅਕਾਲੀ ਦਲ ਮੰਨੀ ਜਾਂਦੀ ਹੈ। ਬਹੁਤ ਸਾਰੇ ਲੀਡਰ ਸ਼੍ਰੋਮਣੀ ਅਕਾਲੀ ਦਲ 'ਚ ਘਰ ਵਾਪਸੀ ਵੀ ਕਰ ਰਹੇ ਨੇ, ਔਰ ਸ਼੍ਰੋਮਣੀ ਅਕਾਲੀ ਦਲ ਦੀ ਆਉਣ ਵਾਲੀ ਸਿਆਸਤ ਕਿਵੇਂ ਰਹਿਣੀ ਹੈ, ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਆਗੂ ਔਰ ਉਹਨਾਂ ਦੇ ਨਾਲ ਅਸੀਂ ਗੱਲਬਾਤ ਕਰਾਂਗੇ ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ ਕਿ ਉਹ ਕੀ ਸਮਝਦੇ ਆ।
ਚੰਦੂਮਾਜਰਾ ਸਾਹਿਬ, ਬਹੁਤ ਸਾਰੀਆਂ ਗੱਲਾਂ ਚੱਲਦੀਆਂ ਰਹੀਆਂ, ਖਾਸ ਕਰਕੇ ਜੇ ਮੈਂ ਪਹਿਲੀ ਗੱਲ ਕਰਾਂ ਭਾਜਪਾ ਦੇ ਨਾਲ ਗੱਠਜੋੜ ਦੀ, ਤੁਸੀਂ ਵੀ ਕਿਹਾ ਸੀ, ਬਿਆਨ ਦਿੱਤਾ ਸੀ ਕਿ ਇੱਕ ਤੇ ਇੱਕ ਗਿਆਰਾਂ ਵਾਲੀ ਗੱਲ ਹੋਊਗੀ ਜੇ ਟੀਮ ਇਕੱਠੀ ਹੁੰਦੀ ਹੈ, ਪਰ ਟੀਮ ਇਕੱਠੀ ਨਹੀਂ ਹੋ ਪਾਈ, ਵਜ੍ਹਾ ਕੀ ਬਣੀ?
ਦੇਖੋ, ਜਿੱਥੇ ਤੱਕ akali dal bjp ਦੇ gathbandhan ਦੇ ਟੁੱਟਣ ਦੀ ਗੱਲ ਹੈ, ਟੁੱਟਿਆ ਤਾਂ ਹੋਵੇ ਜੇ ਜੁੜਿਆ ਹੋਵੇ। ਜਦੋਂ ਦੇ ਅਸੀਂ ਅਲੱਗ ਹੋਏ ਹਾਂ, ਉਹ ਤੋਂ ਬਾਅਦ ਕੋਈ ਫਾਰਮਲ ਤੌਰ 'ਤੇ ਗੱਠਜੋੜ ਦੀ ਗੱਲ ਅਜੇ ਨਹੀਂ ਸੀ ਇਸ ਤਰ੍ਹਾਂ ਦੀ। ਕਿਆਸ ਰਾਈਆਂ ਸੀ, ਚਰਚਾਵਾਂ ਸੀ, ਅੰਦਾਜ਼ੇ ਸੀ ਅਤੇ ਕਿਹਾ ਜਾਂਦਾ ਸੀ ਵੀ ਜੇ ਹੋ ਗਿਆ ਜੀ ਫਿਰ ਆਹ ਹੋਏਗਾ, ਜੇ ਨਾ ਹੋਇਆ ਤਾਂ ਇਹ ਹੋਏਗਾ। ਇਸ ਕਿਸਮ ਦੀਆਂ ਚਰਚਾਵਾਂ ਦੇ ਵਿੱਚੋਂ ਹੀ ਅਸੀਂ ਅੰਦਾਜ਼ੇ ਲਾਉਂਦੇ ਸੀ ਵੀ ਕੁਦਰਤੀ ਤੌਰ 'ਤੇ ਵੀ ਇਕੱਠ ਦਾ ਫਾਇਦਾ ਹੁੰਦਾ। ਪਰ ਨਾਲ shiromani akali dal ਬਿਲਕੁਲ ਕਲੀਅਰ ਸੀ ਡੇ ਵਨ ਤੋਂ ਕਿ ਸਾਡੇ ਲਈ ਸਿਧਾਂਤ ਪਹਿਲਾਂ, ਸਾਡੇ ਲਈ ਜਿਹੜੇ ਇਸ਼ੂ ਨੇ, ਪੰਥਕ ਇਸ਼ੂ ਨੇ, ਪੰਜਾਬ ਦੇ ਇਸ਼ੂਜ਼ ਨੇ ਔਰ ਖਾਸ ਤੌਰ 'ਤੇ ਜਿਹੜੇ ਕਿਸਾਨੀ ਦੇ ਇਸ਼ੂਜ਼ ਨੇ, ਇਹ ਹੱਲ ਹੋਣੇ ਬੜੇ ਜ਼ਰੂਰੀ ਨੇ। ਪਿੱਛੇ ਸਾਡੀ ਕੋਰ ਕਮੇਟੀ ਦੀ ਮੀਟਿੰਗ ਹੋਈ, ਉਹਦੇ 'ਚ ਅਸੀਂ ਇਹ ਫੈ ਕੁਛ ਇਸ਼ੂਜ਼ ਐਕਸਪਲੋਰ ਕੀਤੇ, ਜਿਵੇਂ ਪੰਥਕ ਇਸ਼ੂਜ਼ ਦੇ ਵਿੱਚ ਵੀ ਭਾਈ ਰਾਜੋਆਣਾ ਦੀ ਫਾਂਸੀ ਦੀ ਸਜ਼ਾ ਨੂੰ ਉਮਰ ਕੈਦ 'ਚ ਕਨਵਰਟ ਕਰਨ ਵਾਲੀ ਗੱਲ ਜਿਹੜੀ ਸੀ, ਜਾਂ ਬੰਦੀ ਸਿੱਖਾਂ ਦੀ ਰਿਹਾਈ, ਜਿਹੜੇ ਆਲਰੇਡੀ ਪਰੋਲ 'ਤੇ ਗਏ ਹੋਏ ਨੇ ਉਹਨਾਂ ਦੀ ਪੱਕੀ ਪਰੋਲ ਹੋ ਜੇ, ਕੋਈ ਮਸਲਾ ਇਸ ਤਰ੍ਹਾਂ ਦੇ ਸੀ। ਅਤੇ ਸਾਡੇ ਜਿਵੇਂ ਹਰਿਆਣੇ ਦੇ ਵਿੱਚ ਰਾਏਸ਼ੁਮਾਰੀ ਕਰਾਈ ਜਾਵੇ, ਜਿਹੜੀ ਵੱਖਰੀ ਕਮੇਟੀ ਬਣਾਈ ਆ, ਜਾਂ ਦਿੱਲੀ ਦੀ ਆਫੀਸਰ ਦੀ ਚੋਣ ਪ੍ਰੋਪਰ ਤਰੀਕੇ ਨਾਲ ਨਿਰਪੱਖ ਕਰਾ ਲਈ ਜਾਵੇ, ਨੰਦੇੜ ਸਾਹਿਬ ਦਾ ਬੋਰਡ ਪਟਨਾ ਸਾਹਿਬ ਦੇ ਬੋਰਡ 'ਤੇ ਦਖਲ ਨਾ ਦੇਵੇ, ਕੁੱਲ ਮਿਲਾ ਕੇ ਸਿੱਖ ਅਫੇਅਰ ਦੇ ਵਿੱਚ ਐਸ ਜੀ ਪੀ ਸੀ ਦੀ ਸਲਾਹ ਤੋਂ ਬਿਨਾਂ ਕੋਈ ਦਖਲ ਨਾ ਹੋਵੇ ਸਰਕਾਰ ਦਾ। ਇਹ ਇੱਕ ਸਾਡਾ ਪੰਥਕ ਇਸ਼ੂ ਸੀ। ਅਤੇ ਦੂਜੇ ਪਾਸੇ ਸਾਡਾ ਇਹ ਵੀ ਸੀ ਕਿ ਪੰਜਾਬ ਦੇ ਵਿੱਚ ਜੇ ਪੰਜਾਬ ਨੂੰ ਬਚਾਉਣਾ, ਜੇ ਪੰਜਾਬ ਦੀ ਤਰੱਕੀ ਲਈ ਦੇਖਣੀ ਆ, ਤਾਂ ਸਮੁੰਦਰੀ ਰਸਤੇ ਜਿਹੜੀਆਂ ਵਸਤੂਆਂ ਜਾ ਰਹੀਆਂ ਨੇ ਉਹੀ ਵਸਤੂਆਂ ਸੜਕ ਆਵਾਜਾਈ ਰਾਹੀਂ ਵੀ ਜਾਣ ਵਿਦੇਸ਼ਾਂ ਨੂੰ। ਅਤੇ ਇਹ ਕਿਉਂ ਆ ਵੀ ਸੜਕ ਆਵਾਜਾਈ ਰਾਹੀਂ ਰੋਕ ਲਾਤੀ ਅਤੇ ਸਮੁੰਦਰ ਰਸਤੇ ਜਾ ਸਕਦੀਆਂ ਨੇ? ਜੇ ਉਹ ਸੜਕ ਆਵਾਜਾਈ ਰਾਹੀਂ ਜਾਣ ਤਾਂ ਬਾਘਾ ਬਾਰਡਰ ਖੁੱਲ੍ਹ ਸਕਦਾ, ਹੁਸੈਨੀਵਾਲਾ ਬਾਰਡਰ ਖੁੱਲ੍ਹ ਸਕਦਾ। ਪੰਜਾਬ ਇੱਕ ਐਸਾ ਖਿੱਤਾ ਜਿਹੜਾ ਦੇਸ਼ ਦੇ ਵਿੱਚ ਸਭ ਤੋਂ ਅਮੀਰ ਖਿੱਤਾ ਬਣ ਸਕਦਾ। ਅਤੇ ਇਸ ਗੱਲ 'ਤੇ ਸਾਡਾ ਸੀ ਵੀ ਬਾਕੀ ਗੱਲਾਂ ਛੱਡੋ, ਤੁਸੀਂ ਆਹੀ ਗੱਲ ਕਰ ਦਿਓ। ਅਤੇ ਨਾਲ ਅਸੀਂ ਕਿਸਾਨੀ ਦੇ ਜਿਹੜੇ ਮਸਲੇ ਸੰਘਰਸ਼ ਦੇ ਵਿੱਚ ਕਿਸਾਨਾਂ ਨਾਲ ਕਮਿਟਮੈਂਟ ਕੀਤੀ, ਭਾਵੇਂ ਐਮ ਐਸ ਪੀ ਦੇ ਮਾਮਲੇ ਸੀ, ਭਾਵੇਂ ਕਰਜ਼ਾ ਮਾਫੀ ਦੇ ਮਾਮਲੇ ਸੀ, ਭਾਵੇਂ ਲਖੀਮਪੁਰ ਖੀਰੀ ਦੇ ਜ਼ਖਮੀਆਂ ਨੂੰ ਮੁਆਵਜ਼ਾ ਦੇਣ ਦੇ ਮਾਮਲੇ ਸੀ। ਮਤਲਬ ਸਾਡਾ ਸੀ ਵੀ ਕਿਸਾਨੀ ਅਤੇ ਪੰਜਾਬ ਦੇ ਇਸ਼ੂ, ਅਤੇ ਖਾਸ ਤੌਰ 'ਤੇ ਸਾਡਾ ਮੁੱਖ ਆਧਾਰ ਇਹ ਸੀ ਕਿ ਉਹ ਗੱਠਜੋੜ ਜਿਹੜਾ ਪੰਜਾਬ ਵਿੱਚ ਅਮਨ ਸ਼ਾਂਤੀ ਭਾਈਚਾਰਕ ਸਾਂਝ ਨੂੰ ਹੋਰ ਪੱਕਾ ਕਰਦਾ ਹੋਵੇ, ਉਹ ਗੱਠਜੋੜ ਹੀ ਦੇ ਵਿੱਚ ਹੀ ਅਕਾਲੀ ਦਲ ਆ ਸਕਦਾ। ਇੱਕ ਗੱਲ ਬੜੀ ਕਲੀਅਰ ਸੀ ਅਕਾਲੀ ਦਲ ਵੱਲੋਂ ਵੀ I N D A ਦਾ ਜਿਹੜਾ ਗੱਠਜੋੜ ਆ, ਇੰਡੀਆ ਗੱਠਜੋੜ ਜਿਹਨੂੰ ਕਹਿੰਦੇ ਆ, ਉਹਦੇ 'ਚ ਅਕਾਲੀ ਦਲ ਜਾ ਨਹੀਂ ਸਕਦਾ ਕਿਉਂਕਿ ਉਹਦੇ 'ਚ ਕਾਂਗਰਸ ਬੈਠੀ ਆ। ਕਾਂਗਰਸ ਨਾਲ ਹੁਣ ਇੱਕ ਜੂਨ ਨੂੰ ਇਲੈਕਸ਼ਨ ਹੋਣੀ ਆ, ਇੱਕ ਜੂਨ ਨੂੰ ਟੈਂਕ ਚੜ੍ਹੇ, ਫੌਜਾਂ ਚੜ੍ਹੀਆਂ, ਉੱਨੀ ਸੌ ਚੁਰਾਸੀ ਸਾਡੇ ਸਾਹਮਣੇ ਨਜ਼ਰ ਆਊਗਾ। ਮਤਲਬ ਕੁਦਰਤੀ ਤੌਰ 'ਤੇ ਇਹ ਗੱਲਾਂ ਜਿਹੜੀਆਂ ਕਿਸੇ ਕੀਮਤ 'ਤੇ ਵੀ ਸਾਡੇ ਉਹਨਾਂ ਨਾਲ ਹੱਥ ਨਹੀਂ ਮਿਲਾਇਆ ਜਾ ਸਕਦਾ।
ਤੁਸੀਂ ਜਿੰਨੀਆਂ ਗੱਲਾਂ ਇਹ ਤਮਾਮ ਮਸਲੇ ਅੱਗੇ ਸਾਹਮਣੇ ਰੱਖੇ, ਭਾਜਪਾ ਕਿਹੜਿਆਂ ਤੇ ਰਾਜੀ ਸੀ ਤੇ ਕਿਹੜਿਆਂ ਤੇ ਨਾ ਕਰ ਗਈ?
ਤੇ ਇਹ ਗੱਲਾਂ ਅਸੀਂ ਆਪਣੀ ਪਾਰਟੀ ਦਾ ਹਿੱਸਾ ਜਿਹੜਾ ਸੀ, ਸੋਚ ਜਿਹੜੀ ਸੀ, ਵਿਚਾਰਧਾਰਾ ਜਿਹੜੀ ਸੀ, ਅਸੀਂ ਉਹ ਮਤਲਬ ਐਲਾਨ ਕੀਤੀ ਸੀ ਇਹ ਕੋਈ ਗੱਲਬਾਤ ਦਾ ਹਿੱਸਾ ਨਹੀਂ ਸੀ, ਨਾ ਕੋਈ ਗੱਲਬਾਤ।
ਜੀ।
ਮੈਂ ਤਾਂ ਇਹੀ ਕਿਹਾ ਵੀ ਅਜੇ ਤਾਂ ਫਾਰਮਲ ਤੌਰ 'ਤੇ ਤਾਂ ਕੋਈ ਗਠਬੰਧਨ ਦੀ ਗੱਲਬਾਤ ਚੱਲ ਹੀ ਨਹੀਂ ਸੀ ਰਹੀ।
ਹੂੰ
ਟੁੱਟਣ ਦੀ ਤਾਂ ਤਾਂ ਹੋਵੇ ਨਾ ਵੀ ਜੇ ਗੱਲਬਾਤ ਚੱਲ ਰਹੀ ਹੋਵੇ, ਵਿੱਚੇ ਰਹਿ ਗਈ ਹੋਵੇ।
ਫਿਰ ਗ੍ਰਹਿ ਮੰਤਰੀ ਅਮਿਤ ਸ਼ਾਹ ਦਾ ਬਿਆਨ ਕਿਉਂ ਆਉਂਦਾ ਰਿਹਾ ਕਿ ਸਾਡਾ ਹੋ ਰਹੀ ਹੈ ਗੱਲ?
ਅਮਿਤ ਸ਼ਾਹ ਜੀ ਅਮਿਤ ਸ਼ਾਹ ਜੀ ਦਾ ਜਿਹੜਾ ਬਿਆਨ ਸੀ, ਉਹ ਵੀ ਇੱਕ ਚੈਨਲ ਨੂੰ ਇੰਟਰਵਿਊ ਦੇਣ ਸਮੇਂ ਸੀ। ਤੁਸੀਂ ਦੇਖਿਆ ਹੀ ਯਾਰ, ਚੈਨਲ ਨੂੰ ਇੰਟਰਵਿਊ ਦੇਣ ਸਮੇਂ ਉਹਨਾਂ ਨੇ ਗੱਲਾਂ ਕਹਿਤੀਆਂ ਅਤੇ ਕੋਰ ਕਮੇਟੀ ਦੀ ਮੀਟਿੰਗ ਕਰਕੇ ਅਸੀਂ ਆਪਣੀ ਨੀਤੀ ਸਪਸ਼ਟ ਕਰਤੀ।
ਜੀ ਹਾਂਜੀ। ਹੂੰ
ਅਤੇ ਇਹ ਕੋਈ ਬੈਠ ਕੇ ਇੱਕ ਦੂਜੇ ਨਾਲ ਗੱਲਬਾਤ ਕੋਈ ਨਹੀਂ।
ਚੰਦੂਮਾਜਰਾ ਸਾਹਿਬ, ਇੱਕ ਗੱਲ ਦਾ ਜਵਾਬ ਦਿਓ ਕਿ ਕੀ ਸ਼੍ਰੋਮਣੀ ਅਕਾਲੀ ਦਲ ਪੁਰਾਣੇ ਬੀਤੇ ਤੋਂ ਸਿੱਖ ਰਿਹਾ ਹੈ ਕਿ ਇੱਕ ਵੇਲਾ ਉਹ ਸੀ ਉੱਨੀ ਸੌ ਛਿਆਨਵੇਂ ਵੇਲੇ ਦਾ, ਜਦੋਂ ਬਿਨਾਂ ਕਿਸੇ ਸ਼ਰਤ ਦੇ ਉੱਤੇ ਗੱਠਜੋੜ ਹੋ ਗਿਆ ਤੇ ਫਿਰ ਕਹਿੰਦੇ ਪੰਜਾਬ ਨੂੰ ਖਮਿਆਜੇ ਬਹੁਤ ਭੁਗਤਣੇ ਪਏ, ਕੀ ਹੁਣ ਬੀਤੇ ਤੋਂ ਸਿੱਖਿਆ ਇਸ ਕਰਕੇ ਮੰਗਾਂ ਅੱਗੇ ਰੱਖਤੀਆਂ ਕਿ ਆਹ ਗੱਲਾਂ ਤੇ ਸਾਡੇ ਨਾਲ ਸਹਿਮਤੀ ਬਣਦੀ ਹੈ? ਠੀਕ
ਨਹੀਂ, ਜਿਹੜਾ ਛਿਆਨਵੇਂ 'ਚ ਵੀ ਸਮਝੌਤਾ ਹੋਇਆ ਸੀ, ਉਹ ਕੋਈ ਇਹ ਨਹੀਂ ਸੀ ਵੀ ਬਿਨਾਂ ਸ਼ਰਤ ਤੋਂ ਸੀ। ਕੋਈ ਲੋਕ ਭਾਵੇਂ ਕਹੀ ਜਾਣ, ਉਦੋਂ ਸਭ ਤੋਂ ਮੋਸਟ ਪ੍ਰਾਇਓਰਟੀ ਅਕਾਲੀ ਦਲ ਅੱਗੇ ਸੀ ਕਿ ਉਦੋਂ ਪੰਜਾਬੀਆਂ ਨੂੰ, ਖਾਸ ਤੌਰ 'ਤੇ ਸਿੱਖਾਂ ਨੂੰ ਬਦਨਾਮ ਕੀਤਾ ਗਿਆ ਸੀ ਕਾਂਗਰਸ ਵੱਲੋਂ, ਖੂਨ ਖਾਰ ਵਾਲੇ ਡਰਾ ਡਰਾਉਣੇ ਬਣਾ ਕੇ ਪੇਸ਼ ਕੀਤਾ ਗਿਆ ਸੀ ਦੁਨੀਆ ਦੇ ਵਿੱਚ। ਮਤਲਬ ਇਸ ਤਰ੍ਹਾਂ ਦਾ ਪ੍ਰਭਾਵ ਪੰਜਾਬੀਆਂ ਦਾ, ਖਾਸ ਤੌਰ 'ਤੇ ਸਿੱਖਾਂ ਦਾ ਪਾਇਆ ਗਿਆ ਸੀ ਕਿ ਦੁਨੀਆ ਅਤੇ ਦੇਸ਼ ਦੇ ਵਿੱਚ ਇਹਨਾਂ ਨੂੰ ਅਲੱਗ ਥਲੱਗ ਕੀਤਾ ਗਿਆ ਸੀ। ਅਤੇ ਉਸ ਟਾਈਮ ਸਾਡੀ ਲੋੜ ਸੀ ਕਿ ਜਿਹੜੇ ਇਹ ਪਾੜੇ ਅਤੇ ਟਕਰਾਅ ਵੱਧ ਰਹੇ ਨੇ, ਸ਼ੰਕੇ ਖੜ੍ਹੇ ਹੋ ਰਹੇ ਨੇ, ਇਹਨਾਂ ਨੂੰ ਕਿਸੇ ਤਰ੍ਹਾਂ ਮਿਟਾਇਆ ਜਾਵੇ। ਸੋ ਉਸ ਕਰਕੇ ਅਸੀਂ ਉਦੋਂ ਵੀ ਜਿਹੜਾ ਹੱਥ ਮਿਲਾਇਆ ਸੀ ਬੀਜੇਪੀ ਨਾਲ, ਉਹਦੇ ਫਾਇਦੇ ਹੋਏ ਨੇ। ਉਹਦਾ ਕੌਣ ਕਹਿੰਦਾ ਨੁਕਸਾਨ ਹੋਇਆ? ਫਾਇਦੇ ਹੋਏ ਨੇ।
ਸਭ ਤੋਂ ਵੱਡਾ ਫਾਇਦਾ ਕੀ ਹੋਇਆ?
ਜੇ ਸਭ ਤੋਂ ਵੱਡਾ, ਸੱਜਣ ਕੁਮਾਰ ਵਰਗੇ ਜਿਹੜੇ ਕਾਤਲ ਸਿੱਖਾਂ ਦੇ ਪੰਜ ਮਿੰਟ ਥਾਣੇ 'ਚ ਨਹੀਂ ਬੈਠੇ, ਉਹ ਸਾਲਾਂ ਬੱਧੀ ਜੇਲ੍ਹਾਂ 'ਚ ਗਏ। ਕਰਤਾਰਪੁਰ ਸਾਹਿਬ ਦਾ ਲਾਂਘਾ, ਹਰ ਮਹੀਨੇ ਅਰਦਾਸ ਕਰਦੇ ਸੀ ਵਡਾਲਾ ਸਾਹਿਬ ਜਾ ਕੇ, ਉੱਥੇ ਕਰਤਾਰਪੁਰ ਸਾਹਿਬ ਦਾ ਲਾਂਘਾ ਖੁੱਲ੍ਹਿਆ। ਬਲੈਕ ਲਿਸਟ ਜਿਹੜੀ ਸਾਡੇ ਭਰਾ ਬਾਹਰ ਬੈਠੇ ਨੇ, ਉਹਨਾਂ ਨੂੰ ਭੈਣਾਂ ਭਰਾਵਾਂ ਦੇ ਵਿਆਹਾਂ ਤੱਕ ਨਹੀਂ ਸੀ ਆਉਣ ਦਿੱਤਾ ਜਾਂਦਾ, ਅਸੀਂ ਉਹ ਬਲੈਕ ਲਿਸਟ 'ਤੇ ਕਾਟਾ ਮਰਾਇਆ। ਮਤਲਬ ਬਹੁਤ ਐਡਾ ਰਿਫਾਈਨਰੀ, ਬਠਿੰਡੇ ਰਿਫਾਈਨਰੀ, ਆਜ਼ਾਦ ਮੁਲਕ ਦੇ ਵਿੱਚ ਇੱਕੋ ਇੱਕ ਪ੍ਰੋਜੈਕਟ ਜੇ ਐਡਾ ਵੱਡਾ ਕੋਈ ਆਇਆ ਤਾਂ ਰਿਫਾਈਨਰੀ ਦਾ ਬਠਿੰਡੇ ਆਇਆ। ਮਤਲਬ ਹਜ਼ਾਰਾਂ ਕਰੋੜ ਰੁਪਏ ਦਾ ਫਾਇਦਾ ਹੋਇਆ ਪੰਜਾਬ ਨੂੰ। ਅਤੇ ਜਿਹੜਾ ਥੀਨ ਡੈਮ ਆ, ਇਹ ਪੈਂਤੀ ਸਾਲਾਂ 'ਚ ਨਹੀਂ ਸੀ ਮੁਕੰਮਲ ਹੋ ਰਿਹਾ, ਪੈਸਾ ਹੀ ਨਹੀਂ ਸੀ ਦਿੰਦੇ ਸੈਂਟਰ ਵਾਲੇ, ਕਦੇ ਪੰਜ ਕਰੋੜ, ਕਦੇ ਵੀਹ ਕਰੋੜ, ਕਦੇ ਤੀਹ ਕਰੋੜ, ਉਹੀ ਕੀਮਤਾਂ ਵੱਧ ਜਾਂਦੀਆਂ ਸੀ, ਉੱਥੇ ਹੀ ਰਹਿ ਜਾਂਦਾ ਸੀ। ਵਾਜਪਾਈ ਸਾਹਿਬ ਨੇ ਬਾਦਲ ਸਾਹਿਬ ਨੂੰ ਕਹਿ ਤਾ, ਜਿੰਨੇ 'ਚ ਮੁਕੰਮਲ ਹੁੰਦਾ ਤੁਸੀਂ ਇੱਕੇ ਟਾਈਮ ਦੱਸੋ ਕਿੰਨੇ ਚਾਹੀਦੇ ਆ। ਉਹ ਜਿੰਨੇ 'ਚ ਮੁਕੰਮਲ ਉਨੇ ਹੀ ਲਿਆਏ। ਸ਼ਹੀਦ ਭਗਤ ਸਿੰਘ ਦੇ ਪਿੰਡ ਖਟਕੜ ਕਲਾਂ ਇੱਕ ਅਸੀਂ ਮਿਊਜ਼ੀਅਮ ਬਣਾਉਣ ਦਾ ਸਰਕਾਰ ਨੇ ਪ੍ਰਪੋਜ਼ਲ ਬਣਾਈ ਅਤੇ ਉਹ ਮਤਲਬ ਕ ਉਹਦੇ 'ਚ ਵੀ ਕਦੇ ਦੋ ਕਰੋੜ, ਕਦੇ ਇੱਕ ਕਰੋੜ, ਇਸ ਤਰ੍ਹਾਂ ਸੱਭਿਆਚਾਰਕ ਮੰਤਰਾਲੇ ਵੱਲੋਂ ਦਿੱਤਾ ਜਾਂਦਾ ਰਿਹਾ। ਜਦੋਂ ਮੈਂ ਐਮ ਪੀ ਬਣਿਆ, ਮੇਰੇ ਹਲਕੇ ਦਾ ਪਿੰਡ ਆ ਖਟਕੜ ਕਲਾਂ, ਮੈਂ ਬਾਦਲ ਸਾਹਿਬ ਨੇ ਮੈਨੂੰ ਕਿਹਾ ਵੀ ਸਾਰੀ ਜਿੰਨਾ ਟੋਟਲ ਖਰਚਾ ਇਹਦਾ ਉਹਦੀ ਆਪਾਂ ਡਿਮਾਂਡ ਕਰੀਏ। ਟੋਟਲ ਅਸੀਂ ਜਿੰਨਾ ਪੈਸਾ ਬਣਦਾ ਸੀ, ਸੋਲਾਂ ਦਾ ਸੋਲਾਂ ਕਰੋੜ ਰੁਪਈਆ ਅਸੀਂ ਸੱਭਿਆਚਾਰਕ ਮੰਤਰਾਲੇ ਤੋਂ ਲੈ ਕੇ ਲਾ ਕੇ ਉਹਨੂੰ ਮੁਕੰਮਲ ਕਰਾਇਆ। ਸੋ ਮੇਰਾ ਮਤਲਬ ਕਈ ਇਹੋ ਜਿਹੇ ਕੰਮ ਉਦੋਂ ਗਠਬੰਧਨ ਦੇ ਵਿੱਚ ਅਸੀਂ ਕਰਾਏ ਆ। ਲੈਂਡ ਐਕੁਜੀਸ਼ਨ ਐਕਟ ਆ ਰਿਹਾ ਸੀ, ਅਸੀਂ ਉੱਥੇ ਤੁਸੀਂ ਵਾਪਸ ਕਰਾਇਆ।
ਜੀ।
ਮੰਨ ਲਓ ਇੱਕ ਹੋਰ ਵਾਟਰ ਟ੍ਰਿਬਿਊਨਲ ਕਮਿਸ਼ਨ ਲੱਗਿਆ ਸੀ ਬਣਨ, ਸਾਰੇ ਸਮਝੌਤੇ ਰੱਦ ਕਰਕੇ ਨਵਾਂ ਕਮਿਸ਼ਨ ਵਾਟਰ 'ਤੇ ਮਾਲਕੀ ਦਾ ਹੱਕ ਹੀ ਸਾਡਾ ਖੋਹ ਰਹੇ ਸੀ, ਅਸੀਂ ਉਹ ਬੰਦ ਕਰਵਾਇਆ।
ਹੂੰ ਜੀ ਹੂੰ ਤੇ ਹੁਣ ਤਾਂ ਤੁਸੀਂ ਦੱਸਿਆ ਕਿ ਉਦੋਂ ਤਾਂ ਗੱਠਜੋੜ ਦੇ ਅਸੀਂ ਇਹ ਫਾਇਦੇ ਲੈ ਲਏ ਜਿਹੜੇ ਦੂਜੇ ਵਿਰੋਧੀ ਕਹਿੰਦੇ ਆ ਕਿ ਕੋਈ ਫਾਇਦਾ ਨਹੀਂ ਸੀ, ਕੋਈ ਬਿਨਾਂ ਸ਼ਰਤ ਵਾਲਾ ਸਮਝੌਤਾ ਸੀ। ਹੁਣ ਤੁਸੀਂ ਨਾ ਤਾਂ ਇੰਡੀਆ ਗੱਠਜੋੜ ਦਾ ਹਿੱਸਾ ਹੋ ਤੇ ਨਾ ਹੀ ਐਨਡੀਏ ਦਾ, ਫਿਰ ਇਕੱਲੇ ਕਹਿ ਰਹੇ ਚੱਲ ਕੇ ਦੇਸ਼ ਪੱਧਰ ਤੇ ਮਸਲੇ ਹੱਲ ਕਰਾ ਲਓਗੇ ਪੰਜਾਬ ਦੇ?
ਉਹ ਗੱਲ ਇਹ ਆ, ਕਦੇ ਵੀ ਮਤਲਬ ਕੋਈ ਪਾਰਟੀ ਆਪਣੀ ਵਿਚਾਰਧਾਰਾ ਨਹੀਂ ਛੱਡ ਸਕਦੀ, ਆਪਣੀ ਸੋਚ ਨਹੀਂ ਛੱਡ ਸਕਦੀ।
ਹੂੰ
ਸਾਡੀ ਜਿਹੜੀ ਸੋਚ ਆ, ਵਿਚਾਰਧਾਰਾ, ਅਸੀਂ ਉਹਦੇ 'ਤੇ ਸ- ਉਹਨੂੰ ਕੁਰਬਾਨ ਕਰਕੇ ਸਮਝੌਤਾ ਨਹੀਂ ਕਰ ਸਕਦੇ। ਇਹ ਬੜੀ ਕਲੀਅਰ ਗੱਲ ਆ।
ਹੂੰ ਜੀ। shiromani akali dal ਦੀ ਲੀਡਰਸ਼ਿਪ ਦੀ ਗੱਲ ਕਰੀਏ, ਬੀਬੀ ਜਗੀਰ ਕੌਰ ਦੀ ਨਾਰਾਜ਼ਗੀ ਸਭ ਦੇ ਸਾਹਮਣੇ ਸੀ, ਉਧਰੋਂ ਢੀਂਡਸਾ ਦਲ ਉਹ ਚਲੇ ਗਏ। ਪਹਿਲਾਂ ਤਾਂ ਉਹਨਾਂ ਦੀਆਂ ਸ਼ਰਤਾਂ ਹੀ ਇਹ ਸੀ ਕਿ ਪ੍ਰਧਾਨ ਸਾਹਿਬ ਕੁਰਸੀ ਛੱਡਣ ਤੇ ਅਸੀਂ ਆਉਣ ਨੂੰ ਤਿਆਰ ਹਾਂ। ਕੁਰਸੀ ਤੇ ਵੀ ਪ੍ਰਧਾਨ ਸਾਹਿਬ ਹੀ ਅਜੇ ਬੈਠੇ ਆ, ਸੁਖਬੀਰ ਸਿੰਘ ਬਾਦਲ, ਫਿਰ ਵੀ ਉਹ ਵਾਪਸ ਆ ਰਹੇ ਨੇ। ਉਹਨਾਂ ਨੂੰ ਮਨਾਉਣ ਦੇ ਲਈ ਤੁਹਾਨੂੰ ਜਦੋਜਹਿਦ ਕਰਨੀ ਪਈ ਕਿ ਉਹਨਾਂ ਨੂੰ ਅਹਿਸਾਸ ਹੋਇਆ ਇਸ ਗੱਲ ਦਾ?
ਦੇਖੋ, ਜਦੋਂ ਕੋਈ ਇੱਕੇ ਹੁੰਦੇ ਆ, ਦੋਏ ਪਾਸੇ ਤੋਂ ਯਤਨ ਹੁੰਦੇ ਆ, ਇੱਕ ਪਾਸੇ ਯਤਨ ਕਦੇ ਸਫਲ ਨਹੀਂ ਹੁੰਦੇ, ਅਤੇ ਦੋਨੇ ਧਿਰਾਂ ਜਦੋਂ ਅਹਿਸਾਸ ਕਰਦੀਆਂ ਵੀ ਲੋੜ ਆ, ਉਦੋਂ ਫਿਰ ਉਹ ਸਿਰੇ ਚੜ੍ਹ ਜਾਂਦੀ ਹੈ ਗੱਲ।
ਜੀ ਜੀ ਹੂੰ ਜੀ
ਸੋ ਭਾਵੇਂ ਢੀਂਡਸਾ ਸਾਹਿਬ ਦਾ ਮਾਮਲਾ, ਭਾਵੇਂ ਬੀਬੀ ਜਗੀਰ ਕੌਰ ਦਾ, ਦੋਨੇ ਧਿਰਾਂ ਵੱਲੋਂ ਕੋਸ਼ਿਸ਼ਾਂ ਨਾਲ ਹੀ ਸਿਰੇ ਚੜ੍ਹੀ ਗੱਲ।
ਜੀ ਜੀ। ਇੱਕ ਗੱਲ ਹੋਰ ਹੈ ਕਿ ਤੇਰਾਂ ਸੀਟਾਂ ਦੇ ਉੱਤੇ ਤੁਸੀਂ ਸਾਰੇ ਦੇ ਸਾਰੇ ਸ਼੍ਰੋਮਣੀ ਅਕਾਲੀ ਦਲ ਦੇ ਕਿਹਾ ਕਿ ਹੁਣ ਅਸੀਂ ਨਰੋਲ ਸਿਪਾਹੀ ਖੜੇ ਕਰਨੇ ਆ, ਤੁਸੀਂ ਵੀ ਉਹਨਾਂ 'ਚੋਂ ਇੱਕ ਆਉਂਦੇ ਆ, ਤੁਹਾਡੀ ਦਾਅਵੇਦਾਰੀ ਸ੍ਰੀ ਅਨੰਦਪੁਰ ਸਾਹਿਬ ਵਾਲੀ ਸੀਟ ਤੋਂ ਹੈ। ਬਾਕੀ ਬਾਰਾਂ ਦੇ ਉੱਤੇ ਵੀ ਕਲੀਅਰ ਹੋ ਗਿਆ ਕਿ ਹਾਲੇ ਉਹਦੇ ਲਈ ਨੀਤੀ ਬਣਾਉਣੀ ਹੈ?
ਦੇਖੋ, ਸ਼੍ਰੋਮਣੀ ਅਕਾਲੀ ਦਲ ਫੀਲਡ 'ਚ ਰਹਿਣ ਵਾਲੀ ਪਾਰਟੀ ਆ, ਤੁਹਾਨੂੰ ਪਤਾ ਹੀ ਆ, ਸਵੇਰ ਤੋਂ ਲੈ ਕੇ ਸ਼ਾਮ ਤੱਕ ਲੋਕਾਂ 'ਚ ਹੀ ਰਹਿੰਦੇ ਆ, ਅਤੇ ਸਾਡੇ ਕੋਲ ਉਮੀਦਵਾਰਾਂ ਦੀ ਘਾਟ ਨਹੀਂ ਕਿਸੇ ਵੀ ਸੀਟ 'ਤੇ, ਅਤੇ ਉਮੀਦਵਾਰ ਕੋਈ ਮਤਲਬ ਇਹ ਹੈ ਨਹੀਂ ਰੁਕਾਵਟ ਵੀ ਉਮੀਦਵਾਰ ਨਹੀਂ ਮਿਲਦੇ ਸ਼੍ਰੋਮਣੀ ਅਕਾਲੀ ਦਲ ਨੂੰ। ਅਤੇ ਇਹ ਤਾਂ
ਤੇ ਕਿਸੇ ਇੱਕ ਸੀਟ ਦੇ ਉੱਤੇ ਦੋ ਦੋ ਦੇ ਦਾਅਵੇ ਕਰਤੇ ਫਿਰ ਕਿਵੇਂ ਫੈਸਲਾ ਹੋਊ?
ਦੋ ਦੋ ਤਿੰਨ ਤਿੰਨ ਦੇ ਵੀ ਸੌ ਚੰਗੀ ਗੱਲ ਆ, ਜਿਹੜੀ ਸੀਟ 'ਤੇ ਵੱਧ ਦਾਅਵੇਦਾਰ ਹੋਣ ਉਦੋਂ ਹੋਰ ਚੰਗੀ ਗੱਲ ਹੁੰਦੀ ਆ।
ਹੂੰ
ਸੋ ਦਾਅਵੇਦਾਰੀਆਂ ਜਿਹੜੀਆਂ ਨੇ ਉਹ ਕੁਦਰਤੀ ਤੌਰ 'ਤੇ ਪਾਰਟੀ ਲਈ ਲਾਹੇਵੰਦ ਹੁੰਦੀਆਂ ਨੇ।
ਹੂੰ ਤੁਹਾਡੀ ਸੀਟ ਤੇ ਵੀ ਕਿਉਂਕਿ ਦਾਅਵੇਦਾਰ ਇੱਕ ਡਾਕਟਰ ਦਲਜੀਤ ਸਿੰਘ ਚੀਮਾ ਮੰਨੇ ਜਾਂਦੇ ਆ।
ਕੋਈ ਹੋਰ ਵੀ ਬਹੁਤ ਨੇ, ਅਨੰਦਪੁਰ ਸਾਹਿਬ ਦੀ ਸੀਟ 'ਤੇ ਤਾਂ ਦਸ ਪੰਦਰਾਂ ਦਾਅਵੇਦਾਰ ਨੇ, ਕਿਸੇ ਸੀਟ 'ਤੇ ਪੰਜ ਹੋਣਗੇ, ਕਿਸੇ 'ਤੇ ਦਸ ਹੋਣਗੇ, ਕਿਸੇ 'ਤੇ ਪੰਦਰਾਂ ਵੀ ਹੋਣਗੇ।
ਹੂੰ ਹੂੰ ਤੁਹਾਡੀ ਪਸੰਦ ਕੌਣ ਹੈ?
ਚਲੋ ਇਹ ਤਾਂ ਪਾਰਟੀ ਫੈਸਲਾ ਕਰਦੀ ਹੈ ਜਿਹੜਾ, ਉਹੀ ਫਿਰ ਮੰਨਿਆ ਜਾਂਦਾ।
ਜੀ। ਔਰ ਜਿੱਥੋਂ ਤੱਕ ਰਹੀ ਗੱਲ ਕਿ ਸ਼੍ਰੋਮਣੀ ਅਕਾਲੀ ਦਲ ਹੁਣ ਸਭ ਨੂੰ ਪਤਾ ਲੱਗ ਗਿਆ ਕਿ ਇਕੱਲਿਆਂ ਚੋਣ ਲੜ ਰਹੀ ਹੈ, ਬਹੁਤ ਸਾਰੇ ਲੋਕ ਜਿਹੜੇ ਸ਼੍ਰੋਮਣੀ ਅਕਾਲੀ ਦਲ ਦਾ ਸਿੱਧਾ ਮੈਂਬਰਸ਼ਿਪ ਦੇ ਤੌਰ ਤੇ ਹਿੱਸਾ ਨਹੀਂ, ਉਹ ਕਿਤੇ ਨਾ ਕਿਤੇ ਐਨਾਲਿਸਿਸ ਕਰ ਰਹੇ ਆ ਕਿ ਸ਼੍ਰੋਮਣੀ ਅਕਾਲੀ ਦਲ ਨੇ ਆਹ ਫੈਸਲਾ ਬੜਾ ਚੰਗਾ ਲੈ ਲਿਆ, ਇਹਨਾਂ ਦਿਨਾਂ 'ਚ ਲੋੜ ਸੀ, ਕਿਉਂਕਿ ਖੇਤਰੀ ਪਾਰਟੀ ਦੀ ਮਜ਼ਬੂਤੀ ਬੜੀ ਜ਼ਰੂਰੀ ਆ। ਤੁਹਾਨੂੰ ਲੱਗਦਾ ਹੈ ਕਿ ਹੋਰ ਇਹੋ ਜਿਹੇ ਫੈਸਲੇ ਲੈਣ ਦੀ ਲੋੜ ਹੈ ਜਿਨ੍ਹਾਂ ਦੀ ਘਾਟ ਰਹੀ ਹੈ ਪਿਛਲੇ ਦਿਨਾਂ 'ਚ ਸ਼੍ਰੋਮਣੀ ਅਕਾਲੀ ਦਲ ਨੇ ਨਹੀਂ ਲਏ?
ਮੈਂ ਸਮਝਦਾ ਕਿ ਸ਼੍ਰੋਮਣੀ ਅਕਾਲੀ ਦਲ ਪਹਿਲਾਂ ਵੀ ਫੈਸਲੇ ਇਹ ਲੈਂਦਾ ਰਿਹਾ, ਹੁਣ ਵੀ ਲੈ ਰਿਹਾ, ਅੱਗੇ ਨੂੰ ਵੀ ਲਏਗਾ।
ਜੀ
ਸ਼੍ਰੋਮਣੀ ਅਕਾਲੀ ਦਲ ਨੇ ਡੇ ਵਨ ਤੋਂ ਕਿਹਾ ਹੋਇਆ ਸੀ ਕਿ ਅਸੀਂ ਸਿਧਾਂਤ ਨੂੰ ਕੁਰਬਾਨ ਕਰਕੇ ਕੋਈ ਸਮਝੌਤਾ ਨਹੀਂ ਕਰਾਂਗੇ, ਔਰ ਸ਼੍ਰੋਮਣੀ ਅਕਾਲੀ ਦਲ ਲਈ ਸਿਧਾਂਤ ਪਹਿਲਾਂ ਨੇ, ਕੁਰਸੀ ਬਾਅਦ 'ਚ ਆ।
ਜੀ ਹੂੰ ਹੂੰ ਜੀ
ਸੋ ਇਹ ਅਕਾਲੀ ਦਲ ਦੀ ਨੀਤੀ ਦਾ ਹਿੱਸਾ ਅਤੇ ਅੱਗੇ ਨੂੰ ਵੀ ਇਹੀ ਰਹੇਗਾ।
ਜੀ।
ਇੱਕ ਪਾਰਟੀ ਦਾ ਇੱਕ ਸਵਾਲ ਇਹ ਹੈ, ਸਿਆਸਤ ਨਾਲ ਜੁੜਿਆ, ਬੇਸ਼ੱਕ ਤੁਹਾਡੀ ਪਾਰਟੀ ਨਾਲ ਸਿੱਧਾ ਸੰਬੰਧ ਨਹੀਂ, ਤੁਹਾਡਾ ਸਮਝੌਤਾ ਬੇਸ਼ੱਕ shiromani akali dal ਨਾਲ ਉਦੋਂ ਦਾ ਟੁੱਟਿਆ ਹੋਇਆ, ਹਾਲੇ ਨਹੀਂ ਹੋਇਆ ਭਾਜਪਾ ਦੇ ਨਾਲ, ਪਰ ਹੁਣ ਰਵਨੀਤ ਸਿੰਘ ਬਿੱਟੂ, ਉਧਰੋਂ ਪ੍ਰਨੀਤ ਕੌਰ, ਕਾਂਗਰਸ ਦੇ ਬਹੁਤ ਸਾਰੇ ਲੀਡਰ ਨੇ ਜਿਹੜੇ ਭਾਜਪਾ ਵੱਲ ਚਲੇ ਗਏ ਆ, ਉਹਨਾਂ ਦੀ ਝੋਲੀ 'ਚ ਬੈਠੇ ਜਾ ਕੇ। ਤੁਸੀਂ ਸਿਆਸੀ ਤੌਰ ਤੇ, ਨਿੱਜੀ ਤੌਰ ਤੇ ਕਿਵੇਂ ਸਮਝਦੇ ਹੋ ਕਿ ਕਿਉਂ ਹੁੰਦਾ ਇਸ ਤਰ੍ਹਾਂ? ਕਿ ਵਿਚਾਰਧਾਰਾ ਪਸੰਦ ਨਹੀਂ ਆਉਂਦੀ ਜਾਂ ਆਪਣੀਆਂ ਕੋਈ ਸਿਆਸੀ ਮਜਬੂਰੀਆਂ ਹੁੰਦੀਆਂ?
ਦੇਖੋ, ਗੱਲ ਇਹ ਆ ਵੀ ਜਿਵੇਂ ਕਹਿੰਦੇ ਚੋਣਾਂ ਦਾ ਮੌਸਮ ਆ, ਚੋਣਾਂ ਦੇ ਮੌਸਮ ਦੇ ਵਿੱਚ ਲੀਡਰਾਂ ਦਾ ਆਦਾਨ ਪ੍ਰਦਾਨ ਹੁੰਦਾ ਹੀ ਆ।
ਜੀ ਹੂੰ
ਇਹ ਹਮੇਸ਼ਾ ਹੀ ਹੁੰਦਾ, ਪਹਿਲੀ ਵਾਰੀ ਨਹੀਂ ਹੁੰਦਾ, ਇਹ ਬਹੁਤ ਵਾਰੀ ਹੋਇਆ ਔਰ ਆਮ ਤੌਰ 'ਤੇ ਹੁੰਦਾ ਰਹਿੰਦਾ।
ਜੀ ਹੂੰ ਹੂੰ
ਸੋ ਮੈਂ ਸਮਝਦਾ ਕਿ ਇਹ ਚਾਹੇ ਬਿੱਟੂ ਜੀ ਗਏ ਨੇ, ਭਾਵੇਂ ਪਰਨੀਤ ਕੌਰ ਜੀ ਗਏ ਨੇ, ਇਹ ਬਾਕੀ ਵੀ ਕੋਈ ਇੱਧਰੋਂ ਗਿਆ ਉੱਧਰ, ਕੋਈ ਉੱਧਰੋਂ ਆਇਆ ਇੱਧਰ, ਇਹ ਇੱਕ ਚੋਣਾਂ ਦੇ ਮੌਸਮ 'ਚ ਇਹ ਕੰਮ ਚੱਲਦਾ ਹੀ ਆ।
ਹੂੰ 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 ਮਤਲਬ ਜੀ ਚੋਣਾਂ ਦੇ ਮੌਸਮ 'ਚ ਕੰਮ ਚੱਲਦਾ, ਵਿਚਾਰਧਾਰਾ ਨੂੰ ਕੋਈ ਮੈਟਰ ਨਹੀਂ ਕਰਦੀ ਵੀ ਕਿਹੜੀ ਪਾਰਟੀ ਨਾਲ ਅਸੀਂ ਬੱਝੇ ਹੋਏ ਹਾਂ।
ਨਹੀਂ, ਕਈ ਵਾਰੀ ਕਈਆਂ ਦੀਆਂ ਆਪਣੀਆਂ ਪ੍ਰਾਇਓਰਟੀਜ਼ ਹੁੰਦੀਆਂ ਨੇ ਕਿ ਮੈਂ ਕਈ ਵਾਰੀ ਬੰਦੇ ਦੀ ਸੋਚ ਵੀ ਬਦਲ ਜਾਂਦੀ ਆ, ਇਹ ਵਿਅਕਤੀਗਤ ਫੈਸਲੇ ਹੁੰਦੇ ਨੇ।
ਹੂੰ ਜੀ। ਇੱਕ ਪੰਜਾਬ ਦੇ ਮੁੱਦੇ ਦੀ ਗੱਲ ਕਰੀਏ, ਸ਼ਰਾਬ ਕਾਂਡ ਹੋਇਆ, ਜ਼ਹਿਰੀਲੀ ਸ਼ਰਾਬ ਦੇ ਨਾਲ ਕਾਂਗਰਸ ਵੇਲੇ ਵੀ ਬਹੁਤ ਮੌਤਾਂ ਹੋਈਆਂ, ਹੁਣ ਵੀ ਹੋਈਆਂ। ਉਸ ਸਾਰੀ ਗੱਲ ਨੂੰ ਲੈ ਕੇ ਮੁੱਖ ਮੰਤਰੀ ਦਾ ਦਾਅਵਾ ਸੀ ਕਿ ਹੋਰ ਕੋਈ ਮੁੱਖ ਮੰਤਰੀ ਇਦੋਂ ਪਹਿਲਾਂ ਨਹੀਂ ਹੋਇਆ ਜਿਹੜਾ ਲੋਕਾਂ 'ਚ ਜਾ ਕੇ ਉਹਨਾਂ ਨੂੰ ਦਿਲਾਸਾ ਦੇਵੇ, ਉਹਨਾਂ ਦੇ ਨਾਲ ਖੜੇ, ਪਰਿਵਾਰਾਂ ਨਾਲ ਖੜੇ। ਪਹਿਲਾਂ ਤਾਂ ਕਹਿੰਦੇ ਸਿਆਸਤ ਹੀ ਹੁੰਦੀ ਰਹੀ ਹੈ। ਤੁਸੀਂ ਉਹ ਸਾਰੇ ਕਾਂਡ ਨੂੰ ਕਿਵੇਂ ਵੇਖਿਆ ਕਿ ਕੀ ਸਰਕਾਰ ਨੇ ਤਸੱਲੀ ਬਖਸ਼ ਕੰਮ ਕੀਤਾ?
ਮੈਂ ਸਮਝਦਾ ਕਿ ਮੈਨੂੰ ਬੜੇ ਅਫਸੋਸ ਦੀ ਗੱਲ ਆ ਵੀ ਮੁੱਖ ਮੰਤਰੀ ਸਾਹਿਬ ਦਾ ਭਾਸ਼ਾ, ਮੁੱਖ ਮੰਤਰੀ ਸਾਹਿਬ ਦਾ ਐਸੇ ਮਤਲਬ ਸੰਕਟ ਸਮੇਂ ਵੀ, ਮਤਲਬ ਅਫਸੋਸਨਾਕ ਸਮੇਂ ਵੀ ਰਾਜਸੀ ਰੋਟੀਆਂ ਸੇਕਣ ਦੇ ਲਾਹੇ ਮਤਲਬ ਇੱਕ ਬੜੇ ਅਚੰਭੇ ਲੱਗੇ ਨੇ ਵੀ ਕਿਸੇ ਦੇ ਅਫਸੋਸ 'ਤੇ ਤੁਸੀਂ ਗਏ ਹੋ, ਉਹਨੂੰ ਆਪਣੇ ਆਪ ਨੂੰ ਬਹੁਤ ਵੱਡੀ ਸ਼ਾਬਾਸ਼ ਲੈ ਕੇ ਆ ਰਹੇ ਹੋ, ਜਦੋਂ ਕਿ ਤਿੰਨ ਦਿਨਾਂ ਬਾਅਦ ਉਹਦੇ ਦੇ ਇਕੱਲਾ ਉਹਨਾਂ ਦੇ ਜੱਦੀ ਜ਼ਿਲ੍ਹੇ ਵਿੱਚ ਹੀ ਨਹੀਂ ਕਾਂਡ ਵਾਪਰਿਆ, ਬਲਕਿ ਉਹਨਾਂ ਦੇ ਜੱਦੀ ਪਿੰਡ ਦੇ ਬਿਲਕੁਲ ਗੁਆਂਢ 'ਚ ਕਾਂਡ ਵਾਪਰਿਆ ਅਤੇ ਗਏ ਉਹ ਤਿੰਨ ਚਾਰ ਦਿਨਾਂ ਬਾਅਦ। ਉਹਦਾ ਸ਼ਹੀਦ ਭਗਤ ਸਿੰਘ ਦੇ ਸ਼ਹੀਦੀ 'ਤੇ ਸਤਿਕਾਰ ਦੇਣ ਵੀ ਨਹੀਂ ਗਏ ਇਸ ਵਾਰੀ। ਪਹਿਲੀ ਵਾਰੀ ਹੋਣਾ ਕੋਈ ਮੁੱਖ ਮੰਤਰੀ ਸ਼ਹਾਦਤ ਵਾਲੇ ਦਿਨ ਸ਼ ਸ਼ਹੀਦਾਂ ਨੂੰ ਸ਼ਰਧਾਂਜਲੀ ਦੇਣ ਨਾ ਗਿਆ ਹੋਵੇ।
ਪਰ ਉਹ ਦਿੱਲੀ ਦੀਆਂ ਤਸਵੀਰਾਂ ਆਈਆਂ ਸਾਹਮਣੇ।
ਉਹ ਉਹ ਕੇਜਰੀਵਾਲ ਸਾਹਿਬ ਦੀ ਸੇਵਾ ਸੰਭਾਲ 'ਚ ਲੱਗੇ ਹੋਏ ਸੀ। ਕੇਜਰੀਵਾਲ ਸਾਹਿਬ ਦੀ ਸੇਵਾ ਸੰਭਾਲ ਉਹਦੇ ਲਈ ਜ਼ਰੂਰੀ ਹੋ ਗਈ ਅਤੇ ਸ਼ਹੀਦਾਂ ਨੂੰ ਸਤਿਕਾਰ ਦੇਣਾ ਉਹਦੇ ਲਈ ਸੈਕੰਡਰੀ ਹੋ ਗਿਆ। ਅਤੇ ਆਹ ਜਿਹੜੇ ਜ਼ਹਿਰੀਲੀ ਸ਼ਰਾਬ ਨਾਲ ਮਰੇ ਲੋਕ, ਉਹਨਾਂ ਦੇ ਪੀੜਤ ਪਰਿਵਾਰਾਂ ਨੂੰ ਦਿਲਾਸਾ ਦੇਣਾ ਉਹਨਾਂ ਲਈ ਮਤਲਬ ਤੀਜੇ ਥਾਂ 'ਤੇ ਚਲਿਆ ਗਿਆ। ਅਤੇ ਹੁਣ ਜਾ ਕੇ ਵੀ ਚਾਰ ਦਿਨਾਂ ਬਾਅਦ ਵੀ ਬੜੇ ਮਤਲਬ ਕਿ ਨਾਟਕੀ ਢੰਗ ਨਾਲ ਮਤਲਬ ਸ਼ਾਬਾਸ਼ ਲੈਣੀ ਚਾਹੁੰਦੇ ਨੇ। ਇਹ ਤਾਂ ਮੈਂ ਸਮਝਦਾ ਹੈਰਾਨੀ ਆ ਸਾਨੂੰ ਮੁੱਖ ਮੰਤਰੀ ਸਾਹਿਬ ਦੀ ਇਸ ਤਰ੍ਹਾਂ ਦੀ ਸ਼ਬਦਾਵਲੀ 'ਤੇ ਅਤੇ ਉਹਨਾਂ ਦੀ ਸੋਚ 'ਤੇ, ਸਟਾਈਲ 'ਤੇ।
ਪਰ ਉਹ ਤਾਂ ਕੇਜਰੀਵਾਲ ਵਾਲੇ ਮਸਲੇ ਦੇ ਵਿੱਚ ਕਹਿੰਦੇ ਧੱਕਾ ਹੋ ਰਿਹਾ, ਭਾਜਪਾ ਧੱਕਾ ਕਰ ਰਹੀ ਹੈ, ਬਾਕੀ ਵਿਰੋਧੀਆਂ ਨੂੰ ਵੀ ਅਸੀਂ ਸੱਦਾ ਦਿੰਦੇ ਹਾਂ ਕਿ ਸਾਡੇ ਨਾਲ ਆਉਣ ਔਰ ਅਸੀਂ ਡੈਮੋਕ੍ਰੇਸੀ ਦਾ ਕਤਲ ਨਹੀਂ ਹੋਣ ਦੇਣਾ, ਬਾਕੀ ਸਿਆਸੀ ਪਾਰਟੀਆਂ ਵੀ ਇਸ ਧੱਕੇਸ਼ਾਹੀ ਦੇ ਖਿਲਾਫ ਖੜਨ। ਤੁਸੀਂ ਕੀ shiromani akali dal ਜਾਊਗੀ?
ਜਿਵੇਂ ਕਹਿੰਦੇ ਕਿਸੇ ਦੇ ਘਰ ਲੱਗੀ ਹੋਵੇ ਤਾਂ ਬਸੰਤਰ, ਆਪਣੇ ਘਰ ਲੱਗੀ ਹੋਵੇ ਅੱਗ, ਉਹ ਗੱਲ ਇਹ ਕਰ ਰਹੇ ਨੇ। ਅਤੇ ਮਤਲਬ ਜਦੋਂ ਸੁਖਪਾਲ ਖਹਿਰੇ ਉਹਨਾਂ ਨੂੰ ਪਾਣੀ ਦਾ ਗਲਾਸ ਵੀ ਨਹੀਂ ਸੀ ਪੀਣ ਦਿੱਤਾ ਇਹਨਾਂ ਨੇ, ਅਤੇ ਉਦੋਂ ਨਹੀਂ ਸੀ ਡੈਮੋਕ੍ਰੇਸੀ, ਅਤੇ ਹੁਣ ਇਹਨਾਂ ਨੂੰ ਜਦੋਂ ਪਈ ਆ, ਹੁਣ ਇਹਨਾਂ ਨੂੰ ਡੈਮੋਕ੍ਰੇਸੀ ਨਜ਼ਰ ਆ ਰਹੀ ਆ। ਫਿਰ ਨੌ ਵਾਰ ਈ ਡੀ ਨੇ ਸੰਮਨ ਦਿੱਤੇ, ਮੁੱਖ ਮੰਤਰੀ ਹੁਣ ਕਿਤੇ ਕਾਨੂੰਨ ਤੋਂ ਉੱਤੇ ਥੋੜ੍ਹਾ ਹੋ ਸਕਦਾ। ਮਤਲਬ ਇਹ ਤਾਂ ਬਲਕਿ ਅਸਤੀਫਾ ਦੇਣਾ ਚਾਹੀਦਾ ਮੁੱਖ ਮੰਤਰੀ ਸ਼ਿਪ ਤੋਂ ਕੇਜਰੀਵਾਲ ਸਾਹਿਬ ਨੂੰ। ਇਹ ਇੱਕ ਨਵੀਂ ਪਿਰਤ ਪਾ ਰਹੇ ਆ ਵੀ ਜੇਲ੍ਹ 'ਚ ਰਹਿ ਕੇ, ਜੇਲ੍ਹ 'ਚ ਵੀ ਨਹੀਂ, ਥਾਣੇ 'ਚ ਰਹਿ ਕੇ ਮੁੱਖ ਮੰਤਰੀ ਸ਼ਿਪ ਚਲਾਈ ਜਾ ਰਹੇ ਨੇ। ਇਹ ਤਾਂ ਸਰਾਸਰ ਗਲਤ ਆ।
ਜੀ, ਬਹੁਤ ਸ਼ੁਕਰੀਆ ਜੀ। ਤੇ ਸਨ ਸਾਡੇ ਨਾਲ shiromani akali dal ਦੇ ਸੀਨੀਅਰ ਆਗੂ ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ, ਜਿਨ੍ਹਾਂ ਨੇ ਭਾਜਪਾ ਨਾਲ ਗੱਠਜੋੜ ਦੀ ਜਿਹੜੀ ਗੱਲਬਾਤ ਚੱਲੀ ਕਿ ਨਹੀਂ ਚੱਲੀ, ਜਾਂ ਨਹੀਂ ਚੱਲੀ ਤਾਂ ਸਿਰੇ ਕਿਉਂ ਨਹੀਂ ਚੜ੍ਹੀ, ਇਹ ਸਾਰੀਆਂ ਗੱਲਾਂ ਦੇ ਉੱਤੇ ਗੱਲਬਾਤ ਕੀਤੀ ਔਰ ਸਿਆਸੀ ਸਰਗਰਮੀਆਂ ਦੇ ਬਾਰੇ ਇਹਨਾਂ ਦਾ ਕੀ ਸਮਝਣਾ ਹੈ, ਕੀ ਵਿਚਾਰ ਨੇ। ਇਹ ਸਾਰੀ ਗੱਲਬਾਤ ਬਾਰੇ ਤੁਸੀਂ ਕੀ ਸਮਝਦੇ ਹੋ, ਆਪਣੀ ਆਪਣੀ ਰਾਏ ਸਾਂਝੀ ਕਰ ਸਕਦੇ ਹੋ ਤੇ ਬਣੇ ਰਹੋ A B C Punjab ਦੇ ਨਾਲ। ਆਪਣੇ ਸਾਥੀ ਕੈਮਰਾਮੈਨ ਮਨਦੀਪ ਸਿੰਘ ਦੇ ਨਾਲ ਸੰਦੀਪ ਲਾਧੂਕਾ, A B C Punjab, Chandigarh.